ਕਰਮਨ ਨੂੰ ਕੋਈ ਨਹੀਂ ਪੁੱਛਦਾ।
ਨਹੀਂ ਨਹੀਂ, ਕਰਮ ਨੂੰ ਮੈਂ ਮੇਰਾ ਵੀ ਉਹਦੇ ਵਿੱਚ ਆ। ਮੈਂ ਕਿਹਾ ਕਰਮਨ ਦਾ ਤਾਂ ਫਿਰ ਲਾਓ।
ਕੱਢ ਕੇ ਨੂਰ ਦਾ ਫੋਨ ਲਿਆ।
ਆਏ।
ਕੋਈ ਨਹੀਂ।
ਸਹੀ ਹੈ ਨਾ?
ਹਾਂ।
ਉਹ ਛੱਡਤਾ ਮੇਰੇ ਫੜ ਲਏ।
ਪੱਤੇ ਇਕੱਠੇ ਕਰਨ ਦੀ ਇਹਨਾਂ ਦੀ ਜ਼ੋਰ ਲੱਗੇ ਨਾ, ਉਹ ਉਹਨੇ ਵੱਧ ਕਰ ਲਏ। ਦੀਪ, ਤੂੰ ਪਿੱਛੇ ਰਹਿ ਗਿਆ।
ਕਹਾਣੀ ਨਹੀਂ।
ਟਿਪਸ ਦਾ ਤਾਂ ਆਰਡਰ ਕਰ ਸਕਦੇ ਹੋ ਤੁਸੀਂ। ਸਸਤੀਆਂ ਜੁੱਤੀਆਂ, ਬਹੁਤ ਵਧੀਆ ਜੁੱਤੀਆਂ।
ਕਿਹੜੇ?
ਉਹ ਵੀਡੀਓ ਪੌਜ਼ ਕਰ ਲਈ।
ਓ।
ਅਸੀਂ ਆਏ ਇੱਧਰ, ਅਸੀਂ ਸਾਰੇ ਹੁਣ ਜਾ ਰਹੇ ਹਾਂ ਬੀਬੀ ਕੋਲ ਕਿਉਂਕਿ ਬੀਬੀ ਉਦਾਸ ਨਾ ਹੋ ਜਾਏ, ਬਜ਼ੁਰਗ ਹੈ।
ਮੇਰੀ ਚੱਪਲਾਂ ਜੀਆਂ ਕਿੱਧਰ ਗਈਆਂ? ਆ ਪਾ।
ਇਹ ਮੇਰੀਆਂ। ਹਾਂ।
ਇਹ ਕੀ ਗੱਲ ਹੋਈ? ਖਾ ਵੀ ਸਕਦੇ, ਪਾ ਵੀ ਸਕਦੇ।
ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਹੈ। ਮੈਨੂੰ ਆਪਦੀ ਇਸ ਲੁੱਕ 'ਚ ਛੇਤੀ ਛੇਤੀ ਵੀਡੀਓ ਬਣਾਉਣੀ ਪੈ ਰਹੀ ਹੈ ਕਿਉਂਕਿ ਸਾਡੀ ਮਾਸੀ ਜੀ ਦੀ ਕੁੜੀ ਦਾ ਆ ਗਿਆ ਹੈ ਵੀਜ਼ਾ ਆਸਟ੍ਰੇਲੀਆ ਦਾ ਤੇ ਉਹ ਕੱਲ ਨੂੰ ਆਉਣਗੇ। ਉਹ ਪਹਿਲਾਂ ਆਪਣੇ ਕੋਲ ਹੀ ਆਉਣਗੇ। ਕਿਉਂ? ਕਿਉਂਕਿ ਉਹਦਾ ਮਾਸੀ ਨਾਲ ਵਾਲਾ ਮੋਹ ਪਿਆਰ ਹੈ। ਉਹਨਾਂ ਨੇ ਛੇਤੀ ਛੇਤੀ ਵੀਡੀਓ ਕਾਲ ਕੀਤੀ। ਕੋਈ ਉੱਥੇ ਰੋਈ ਜਾਂਦਾ ਸੀ, ਕੋਈ ਉੱਥੇ ਰੋਈ ਜਾਂਦਾ ਸੀ। ਜਿਹੜਾ ਮਾਸੀ ਜੀ ਦਾ ਮੁੰਡਾ ਹੈ, ਉਹ ਹਾ ਹਾ ਕਰਕੇ ਹੱਸੀ ਜਾਂਦਾ ਸੀ। ਉਹ ਕਹਿੰਦਾ ਮਸਾਂ ਤਾਂ ਵੀਜ਼ਾ ਆਇਆ, ਇਹ ਪਤਾ ਨਹੀਂ ਕਿਉਂ ਰੋਈ ਜਾਂਦੇ ਆ। ਤੇ ਇੰਨੀ ਜ਼ਿਆਦਾ ਖੁਸ਼ੀ ਦੀ ਲਹਿਰ, ਇੱਕ ਸਾਡੀ ਪੇਮੈਂਟ ਆ ਗਈ, ਇੱਕ ਨੂਰ ਦਾ ਵੀਜ਼ਾ ਆ ਗਿਆ। ਬਹੁਤ ਬਹੁਤ ਜ਼ਿਆਦਾ ਖੁਸ਼ੀਆਂ ਆਈਆਂ ਘਰੇ ਨਵੇਂ ਸਾਲ ਤੇ, ਬਹੁਤ ਜ਼ਿਆਦਾ ਖੁਸ਼ੀਆਂ ਆਈਆਂ। ਕਿਵੇਂ ਲੱਗੀ ਜਾਂਦਾ ਨੂਰ ਦਾ ਵੀਜ਼ਾ?
ਮੈਨੂੰ ਬਹੁਤ ਵਧੀਆ, ਕਿਉਂਕਿ ਜਿੱਦੇ ਨੂਰ ਨੇ ਆਈਲੈਟਸ ਕੀਤੀ ਸੀ ਨਾ, ਕੋਈ ਕਹਿ ਕੇ ਗਿਆ ਸੀ ਕਿ ਕਿੱਥੋਂ ਦੀ ਫਾਈਲ ਲਾਉਂਗੇ। ਮੈਂ ਆਖਿਆ ਆਸਟ੍ਰੇਲੀਆ ਦੀ, ਕਹਿੰਦੇ ਆ ਨਾ ਉਧਰ ਤਾਂ ਰਿਫਿਊਜ਼ਲ ਆ ਜਾਂਦੀ ਹੈ। ਤੇ ਉਹਨੂੰ ਮੈਂ ਵੀਡੀਓ ਰਾਹੀਂ ਸੁਣਾਉਣਾ ਚਾਹੁੰਦੀ ਹਾਂ ਵੀ ਵੀਜ਼ਾ ਆ ਗਿਆ ਭੈਣੇ। ਹਾਂ।
ਕਰਮਨ ਅੱਜ ਸਵੇਰੇ ਸਵੇਰੇ ਉਹਨਾਂ ਘਰੇ ਲੱਡੂ ਫੜਾ ਕੇ ਆਈ ਸੀ।
ਹਾਂ।
ਵੀਡੀਓ।
ਜੀ ਆਇਆਂ ਨੂੰ, ਤਾਂ ਹੀ ਤੁਹਾਡਾ ਤੇ ਚਿੱਕੜ ਕਰਕੇ ਰੱਖਿਆ, ਛਿੜਕਾ ਕਰਕੇ ਆਏ ਹਾਂ ਅਸੀਂ।
ਸਤਿ ਸ਼੍ਰੀ ਅਕਾਲ ਮਾਸੜ ਜੀ।
ਸਾਰੀ ਰਾਤ ਨਹੀਂ ਆਈ ਤੇ ਹੁਣ ਬੈਠ ਕੇ ਕੀ ਕਰਨਾ, ਪੈ ਕੇ ਕੀ ਕਰਨਾ, ਉੱਠ ਖੜੋ।
ਇਹ ਸਾਰਾ ਟੱਬਰ ਸੁੱਤਾ ਹੀ ਨਹੀਂ ਗਿਆ। ਰਿਜ਼ਲਟ ਦੀਪ ਸੁੱਤਾ ਸੀਗਾ, ਉਹ ਆਇਆ ਨਹੀਂ।
ਉੱਠ ਕੇ ਚਾਹ ਬਣਾਈ ਤੇ ਫਿਰ ਬਸ ਇਹ ਬਾਹਰ ਨਿਕਲੇ ਜਦੋਂ ਇਹ ਖੜਕ ਪਏ।
ਲੈ ਨੂਰ, ਮੈਨੂੰ ਕਿੱਡਾ ਤਕੜਾ ਬਣ ਗਿਆ ਨੂੰ ਪਿਛਲਾ ਦੇਖ।
ਵਿਚਾਲੇ ਤੇ ਕਿਵੇਂ ਹੈ? ਇਹਨੂੰ ਪੂਰਾ ਖੋਲ ਲਓ ਤਾਂ ਮਾਰ ਲਾਂਗੇ। ਆਹ ਲੈਸ
ਲੈਸ ਲੂਸ ਵੀ ਲੱਗੀ, ਚੁੰਨੀ 'ਚ ਵੀ ਆ ਚਮਕ ਜੀ ਚਮਕ ਜੀ।
ਮੈਂ ਤਾਂ ਆਪ ਕੱਲ ਨੂੰ
ਐਨਕਾਂ ਲਾਈ ਯਾਰ।
ਬਾਅਦ ਚੱਲਾਂਗੇ।
ਮੈਂ ਤਾਂ ਮੇਰੇ ਸਾਡੂ ਨਾਲ ਜਾਊਂਗਾ।
ਬਾਅਦ ਚੱਲਾਂਗੇ, ਅਸੀਂ ਇਕੱਠੇ ਜਾਵਾਂਗੇ।
ਅੱਗੇ ਮਾਸੜ ਜੀ ਮਾਮਾ ਜੀ ਕਹਿੰਦੇ, ਮੈਂ ਉਹਨੂੰ ਮੈਡਮ ਨੂੰ ਰੋਜ਼ ਪੁੱਛਦਾ ਕਿ ਮੇਰਾ ਵੀਜ਼ਾ ਲੱਗ ਜੂ, ਉਹ ਕਹਿੰਦੇ ਤੁਹਾਡਾ ਨਹੀਂ ਲੱਗਦਾ ਹਜੇ।
ਚਲੋ ਚਲੋ ਚਲੋ।
ਕੋਈ ਨਹੀਂ, ਮੈਂ ਪਰਸੋਂ ਚੌਥੇ ਤੱਕ ਆ ਜਾਊਂਗਾ।
ਹਾਂ, ਫਿਰ ਕੱਲ ਨੂੰ 1:30 ਵਜੇ ਪਾਪਾ ਦੀ ਛੁੱਟੀ।
ਕੱਲ ਮੈਨੂੰ ਕੋਈ ਨਹੀਂ ਪੁੱਛਦਾ।
ਨਹੀਂ ਨਹੀਂ, ਕਰਮ ਨੂੰ ਮੈਂ ਲੈ ਜਾਇਆ ਕਰੂੰ।
ਹਾਂਜੀ।
ਕਰ ਕਰਮ ਤੇਰੀ ਧੀ ਆ, ਮੈਂ ਤੇ ਕਰਮ ਨੂੰ ਮੈਂ ਲੈ ਜਾਇਆ ਕਰੂੰਗਾ, ਸਿੱਧੀ ਗੱਲ ਹੈ।
ਸਹੀ ਗੱਲ ਆ। ਮਾਸਟਰ ਜੀ ਦਾ ਫੇਵਰੇਟ ਵਲੌਗਰ ਕਰਮਨ ਹੈ।
ਅਸੀਂ
ਬੋਲੀ ਦੀ ਪੂਈ ਪੂਈ।
ਕਰਮਣਾ ਦੀ ਮੈਨੂੰ ਕੋਈ ਸੱਦਦਾ ਹੀ ਨਹੀਂ, ਪਾਪਾ ਜੀ ਦੀ ਮੈਂ ਲੈ ਕੇ ਜਾਇਆ ਕਰੂੰਗੀ।
ਆ ਜਾਂਗੇ ਤੇਰੇ ਕੋਲ।
ਮੱਥਾ ਤਾਂ ਟੇਕ ਦਿੰਦੀ ਹੈ।
ਪਹਿਲਾਂ ਹੀ ਪਤਾ ਲੱਗ ਗਿਆ ਜਦੋਂ ਨੂਰ ਦਾ ਫੋਨ ਆ ਗਿਆ, ਮੈਨੂੰ ਲੱਗਦਾ ਬਾਦਲ ਸੰਧੀ ਦੇ ਸੁੱਖ ਸੁਖਾ
ਚਲੋ।
ਬਾਏ। ਕਿੰਨੀ ਵਾਰ ਬਾਏ ਕਰੀ ਰਹੀ ਮੈਂ ਭੈਣੇ।
ਹੁਣ ਤਾਂ ਕਰ ਲਿਆ ਕਰੋ ਜਿੰਨੀ ਵਾਰੀ ਭਾਲੋਗੇ ਹਨਾ ਨੂਰ।
ਕੋਈ ਨਹੀਂ, ਇਸ ਤਰ੍ਹਾਂ ਆਰਾਮ ਨਾਲ ਕੁਲਚੇ ਖਾਇਆ ਕਰਾਂਗੇ। ਨੂਰ ਜਾਣੇ।
ਕਹਿੰਦੀ ਪਹਿਲਾਂ ਆਈਫੋਨ ਮਾਸੜ ਨੂੰ ਲਿਆ ਕੇ ਦੇਊ, ਮੈਂ ਮਾਸੜ ਨੂੰ ਭਾਵੇਂ ਚਲਾਉਣਾ ਨਾ ਆਵੇ। ਬੰਦਾ ਰੱਖ ਦਿਆਂਗੇ। ਨੂਰ ਡਾਂਟ ਪੜਦੀ ਹੁੰਦੀ ਸੀ ਅੱਧੀ ਰਾਤ ਨੂੰ ਆ ਕੇ ਨਾ, ਫਿਰ ਬਿਸਕੁਟ ਖਾਂਦੀ ਹੁੰਦੀ ਸੀ।
ਬਿਸਕੁਟ ਖਾਣ ਵਾਸਤੇ। ਘਰੇ ਵਿਆਹ ਜੀ ਵਾਲਾ ਮਾਹੌਲ ਹੋ ਗਿਆ ਹਨਾ, ਰਿਸ਼ਤੇਦਾਰ ਆ ਰਹੇ।
ਭਾਂਡੇ ਲੈ ਕੇ ਚਾਰ ਸੂਟ ਪਾ ਲਾ ਬਸ।
ਦੇਖੋ ਨੂਰ ਦੀ shopping ਕਿਵੇਂ ਖੂੰਜੇ ਲਾ ਰੱਖੀ ਹੈ।
ਇੱਧਰ ਵੀ ਹੈ, ਇੱਧਰ।
ਅੱਛਾ, ਇੱਧਰ ਬੈਗ ਹੈ, ਇੱਧਰ ਚ ਹਜੇ ਪਾਉਣੇ ਐ।
ਪਾ ਕੇ ਲੈ ਜਾ।
ਉਹ ਤੇਰਾ, ਤੂੰ ਤਾਂ ਕਹਿੰਦੀ ਸੀ ਜੀ ਨਹੀਂ ਲੱਗਦਾ, ਹੁਣ ਪਾ ਕੇ ਲੈ ਜਾ। ਜਿਹੜੀ ਆ ਸੋਹਣੀ ਲੱਗੇ ਉਹ ਅਸੀਂ ਲੈ ਲੈਣੀ।
ਕਰਮਨ ਦੀ ਲਿਆਉਣੀ ਆ, ਰੁਕ ਜਾ।
ਲੈ।
Thank you ਮਾਸੀ ਜੀ।
ਲੈ ਜਦੋਂ ਫਿਰ ਐਵੇਂ ਚੱਕੀ ਜਾਓ, ਜਦੋਂ ਚਾਰ ਪਸੰਦ ਆ ਤੇ ਮੈਂ ਪੰਜ, ਮੈਂ ਇਹਨਾਂ ਨੂੰ ਐਵੇਂ ਛੱਡੋ।
ਹਾਂ।
ਸਹੀ ਹੈ, ਮੇਰਾ ਵੀ ਉਹਦੇ ਵਿੱਚ ਆ। ਮੈਂ ਕਿਹਾ ਕਰਮਨ ਦਾ ਤਾਂ ਫਿਰ ਲਾਓ।
ਮੈਂ ਪੂਰੀ ਤਾਂ ਹੈਗੀ ਹੈ।
ਬਸ।
ਪਾ ਕੇ ਤਾਂ ਮੈਂ ਦੇਖੀ ਸੀਗੀ।
ਆ ਲੈ ਟਾਕੀਆਂ ਲੱਗੀਆਂ, ਆ ਲੈ ਟਾਕੀਆਂ ਲੱਗੀਆਂ। ਜੈਕਟ
ਦੇਖ ਲਈ।
ਬਹੁਤ ਸੋਹਣੀ ਹੈ।
ਜੈਕਟ ਹੈਗੀ ਹੈ ਇਸ ਤਰ੍ਹਾਂ ਦੀ। ਐਮ ਸਾਈਜ਼।
ਨੂਰ, ਟੋਟਲ shopping ਕਿੰਨੇ ਦੀ ਹੋ ਗਈ ਹੋਗੀ?
ਸਾਈਜ਼ ਆਉਂਦਾ ਤੇਰੇ?
ਟੋਟਲ shopping ਕਿੰਨੇ ਦੀ ਹੋਈ ਹੈ ਜਮਾ ਟੋਟਲ? ਪਈ 30 ਦੇ ਨੇ ਪਹਿਲਾਂ।
ਬਸ ਲੱਖ ਰੁਪਇਆ ਤੂੰ ਪੂਰਾ ਕਰਕੇ ਜਾਏਂਗੀ ਲਗਭਗ, ਹੈ ਨਾ ਮਾਸੀ ਜੀ? ਨੂੰ ਕੱਲਾ 30 ਕਿਲੋ weight ਲੈ ਕੇ ਜਾਣਾ ਹੈ ਨਾ?
30 ਤੇ 7।
30 ਤੇ 7।
37।
ਚੱਲ ਬਾਕੀ ਉਤਲਾ ਕਰਮਨ ਆਪਣਾ, ਜਿਹੜਾ ਵਧਿਆ ਉਹ ਆਪਣਾ।
ਸੱਜੇ ਹੱਥ 'ਚ।
ਸੱਜੇ ਹੱਥ 'ਚ ਹੋਈ ਜਾਂਦੀ ਹੈ, ਮੇਰੇ ਵੀ ਹੋਈ ਜਾਂਦੀ, ਤੇਰੀ ਗੱਲ ਤੇ ਵੱਜਣ ਨੂੰ ਕਹਿੰਦਾ।
ਗੱਲ ਤੇ ਨਹੀਂ ਹੋਈ ਜਾਂਦੀ।
ਆ ਵੇਖ, ਮੈਂ ਜੀ ਵਾਈਟ ਕਲਰ ਦੀ ਕਹਿਣੀ ਹੈ ਤੈਨੂੰ, ਐਸ ਨਾਲ
ਇਹ ਸੋਹਣੀ ਹੈ।
ਹੂੰ।
ਰੱਖ ਲੈ।
ਆ ਨੂਰ ਆਪਦਾ ਰਾਸ਼ਿਆ ਵਾਂਗੂ ਆਪਦੇ ਕੱਪੜੇ ਲੈ ਕੇ ਆਈ ਹੈ, ਸਾਨੂੰ ਦਿਖਾਈ ਜਾਂਦੀ ਹੈ ਜਿਹੜੇ ਚੱਕਣੇ ਆ ਚੱਕ।
ਅੱਛਾ, ਇਹ ਤਾਂ ਨਹੀਂ, ਇਹ ਸਾਨੂੰ ਰੰਗ ਨਹੀਂ ਪਸੰਦ।
ਰੰਗ ਕੋਈ ਹੋਰ ਦਿਖਾਓ।
ਨੀਲਾ ਰੰਗ ਸਾਨੂੰ
ਤੇਰੇ ਉਹ ਜਿਹਾ ਤਾਂ ਪਾਇਆ।
ਇਹ ਜਿਹੜਾ ਹੀ ਸਾਨੂੰ।
ਸਿਡਨੀ ਲਿਖਿਆ ਹੋਇਆ ਮੈਂ।
ਉਹ ਤੇਰੀ ਉਹ ਦੂਜੀ ਕਿੱਥੇ? ਉਹ ਵੀ ਲੈ ਆ। ਕਿਹੜੀ? ਇੱਕ ਲੈ ਕੇ ਆਂਦੀ ਸੀ ਨਾ।
ਕਿਹੜੀ?
ਇਹ ਜੀ ਸੀਗੀ।
ਕਿਹੜੀ?
ਸੀਗੀ ਨਾ ਨਾਲ।
ਮੈਨੂੰ ਨਹੀਂ ਪਤਾ ਯਾਰ, ਮੈਨੂੰ ਤਾਂ ਯਾਦ ਹੀ ਨਹੀਂ ਹੈ, ਤਾਂ ਪਹਿਲਾਂ ਲਈ ਸੀ ਨਾ।
ਆ ਵੀ ਪਹਿਲਾਂ ਦੀ ਹੈ, ਇਹ ਸੂਟ ਨਾਲ ਪਾਉਣ ਵਾਸਤੇ।
ਚੱਲ ਪਹਿਲਾਂ ਦਿਖਾ, ਫਿਰ ਤੈਂ।
ਚੱਲ ਹੁਣ ਤੈਂ ਮਾਰ ਤੇਰੇ ਲਿਫਾਫੇ ਚ।
ਆ ਤਾਂ ਉਹ ਹੈ ਗੱਗੀ ਦੀ ਦੇ ਵਿਆਹ ਵਾਲੀ ਹੈ ਨਾ।
ਨਵੀਂ ਦੀਦੀ ਭਾਲ ਭਾਲ ਹੰਬ ਗਈ ਸੀ, ਇਹ ਕੁਛ ਨਹੀਂ ਮਿਲਿਆ। ਇਹ ਨਹੀਂ ਚੀਜ਼ਾਂ ਹੁਣ।
ਫਿਰ ਉਹ ਲੇਟ ਵਾਲੀ ਸੀਗੀ ਨਾ, ਉਹ ਤਾਂ ਅਪ੍ਰੈਲ ਚ ਆਈ ਸੀ।
ਕਿੰਨਾ ਸੋਹਣਾ ਲੱਗਦਾ ਨਾ।
ਸੌਫਟ ਸੀ।
ਕਮੈਂਟ ਕਰਕੇ ਦੱਸਿਓ ਵੀ ਕੀ ਸੋਹਣਾ ਲੱਗਿਆ।
ਦੇਣਾ ਸੀ ਕੁਛ ਵੀ ਨਹੀਂਗਾ।
ਪਸੰਦ ਆ।
ਕਾਲੀਆਂ ਤਾਂ ਲੈ ਕੇ ਆਉਂਦੀ।
ਕਾਲੀਆਂ ਹੈਗੀਆਂ ਮੈਨੂੰ ਲੱਗਦਾ ਕਾਸੇ ਚ। ਆ ਬੂਟ ਲੈ।
ਬਹੁਤ ਸੋਹਣੇ ਆ।
ਆਉਂਗੀ ਐਵੇਂ ਓਵਰਸਾਈਜ਼।
ਠੀਕ ਹੈ।
ਝੱਗਾ ਜਿਹਾ।
ਕਰਮਨ ਕੋਲ ਇਹੋ ਜਿਹੀ ਸ਼ਰਟ ਹੈ।
ਯੈਸ।
ਦੀਪ ਦੀ ਹੈ ਸ਼ਾਇਦ।
ਮੰਮਾ ਵੀ ਯਾਦ ਕਰੀ ਨਾ, ਮੰਮਾ ਦੇ ਇਹੋ ਜਿਹਾ ਕੁਛ ਸੀਗਾ ਪਹਿਲਾਂ। ਮੈਂ ਕਿਹਾ ਉਹ ਸੀ ਟੀ-ਸ਼ਰਟ ਸੀ। ਇੱਕ ਆਹ ਵੀ ਪਤਲੀ ਹੈ।
ਸੋਹਣੀ ਹੈ। ਟੋਪੀ ਜਿਹੀ ਵਾਲੀ ਚੀਜ਼ ਜ਼ਿਆਦਾ ਸੋਹਣੀ ਲੱਗਦੀ ਹੈ ਨਾ।
ਆ ਤਾਂ ਦੇਖਿਆ ਹੋਊਗਾ ਟੌਪ, ਮੈਂ ਬਰਥਡੇ ਤੇ ਪਾਇਆ ਸੀ।
ਸੋਹਣਾ।
ਆ ਇਹਦੀ ਸ਼ੇਪ ਥੋੜੀ ਗੋਡਿਆਂ ਤੋਂ ਜਿਹਾ ਹੋਰ ਹਿਸਾਬ ਦੀ ਹੈ, ਟਾਈਟ ਹੈ ਇਹਦੀ।
ਮੈਨੂੰ ਮਾਸੀ ਨੂੰ ਦੇਣਾ ਚਾਹੀਦਾ ਸੀ ਵੈਲੈਂਟਾਈਨਸ ਡੇ ਗਿਫਟ ਫੋਨ।
ਮੰਮਾ ਦਾ ਪ੍ਰਮੋਸ਼ਨ ਹੋ ਜਾਊਗਾ ਨਾ ਵੀ ਦੀਪ ਨੂੰ ਆ ਮਿਲ ਜੂਗਾ।
ਛੱਡ ਦਿਆ ਕਰੂ ਉਹਦਾ ਖੇੜਾ।
ਉਹ ਮੰਮਾ ਦਾ ਕੱਲੇ ਦਾ ਹੋ ਜਾਊਗਾ, ਕੱਲਿਆਂ ਦਾ ਹੋ ਜਾਊਗਾ।
ਇਹ ਚ ਫੋਟੋਆਂ ਸਾਰੀਆਂ ਉੱਧਰ ਕਰ ਲੇਂਗੀ ਫਿਰ।
ਹਾਂ, ਕੁਛ ਤਾਂ ਕਰਨਾ ਹੀ ਪਊਗਾ। ਯਾਰ ਸੀਗਾ ਆਹਾ ਜੋ ਉੱਥੇ ਸੈੱਟ ਬਣਾ ਕੇ ਟੰਗਿਆ ਹੁੰਦਾ ਆ।
ਜਾ ਕੇ ਪਾ ਲੈਂਦੀ ਆ ਦਿਨ ਪੁਰਾਣੇ ਉੱਥੇ ਸਿੱਧੇ ਆਉਂਦੀ ਸਿੱਧੇ ਆਉਂਦੀ।
ਇਹਦੇ ਉੱਤੇ ਆ।
ਹਾਂ।
ਹਾਂ, ਸੋਹਣਾ ਲੱਗਦਾ।
ਬਹੁਤ ਸੋਹਣਾ ਲੱਗਦਾ ਆਹ। ਕਿੱਡੀ ਸੋਹਣੀ ਆ, ਦੇਖੀ ਕੰਮ।
ਹਾਂ।
ਵਾਓ, ਇਹ ਕੋਟੀ ਲੱਗਦੀ ਉੱਤੇ।
ਰੁਕ ਜਾਂਦੇ, ਚੱਲ ਉਹਨੂੰ ਆ ਜਾਂਦੇ। ਉੱਧਰ ਵੀ ਗਰਮੀ ਤੇ ਇੱਧਰ ਵੀ ਗਰਮੀ ਹੋ ਜੂਗੀ।
ਤੂੰ ਜਹਾਜ਼ ਚਲਾ ਰਹੀ ਨਾ? ਓਹੋ, ਗਰਮੀ ਆ ਗਈ।
ਹੁਣ ਅਸੀਂ ਆਪਦਾ ਸ਼ੱਕ ਦੂਰ ਕਰਨ ਆਏ ਹਾਂ। ਮੈਂ ਲਈ ਹੈ 1200 ਦੀ ਜੁੱਤੀ, ਮਲੋਟ ਮਿਲਦੀ ਹੈ ਸੇਮ ਜੁੱਤੀ 600 ਦੀ। ਹੁਣ ਇੱਥੇ ਸ਼ੱਕ ਦੂਰ ਕਰਨਾ ਹੈ।
ਇਹਦੇ ਵਿੱਚ ਵਰਕ ਜਿਹਾ ਹੈ ਨਹੀਂ ਹੁਣ।
ਵਰਕ ਦਾ ਕੋਈ ਚੱਕਰ ਨਹੀਂ।
ਯੈਸ, ਸੇਮ ਜੁੱਤੀ ਹੈ। ਪ੍ਰਾਈਸ ਕਿਹੜੀ ਦਾ ਕਿਹੜਾ ਆ ਦੱਸੋ। ਅੱਛਾ।
ਦੇਖੀ ਪੈਰ ਚ ਪਾ ਕੇ ਇਹਦੇ ਚੇਂਜ ਕਰ ਲਾਂਗੇ।
ਛੋਟੀ ਵੱਡੀ ਚੀਜ਼।
ਹਾਂ, ਕਲਰ ਵੀ ਕਈ ਵਾਰ ਚੱਲ ਜਵਾਕ ਦੇ।
ਆਹ ਸੋਹਣੀ ਹੈ, ਜੱਚ ਜੂਗੀ ਵੈਸੇ ਹਰੇਕ ਨਾਲ।
ਹੋਰ।
ਉਹ ਚੱਕ ਲਓ।
ਕਿਹੜੀ?
ਕੋਈ ਨਹੀਂ, ਨਵੀਂ ਦੇ ਦੇਣਗੇ ਪੁਰਾਣੇ।
ਪਸੰਦ ਹੈ ਤਾਂ ਆਰਡਰ ਕਰ ਸਕਦੇ ਹੋ ਤੁਸੀਂ। ਸਸਤੀਆਂ ਜੁੱਤੀਆਂ, ਬਹੁਤ ਵਧੀਆ ਜੁੱਤੀਆਂ। ਹਾਂ।
ਇਹ ਕੀ ਗੱਲ ਹੋਈ? ਖਾ ਵੀ ਸਕਦੇ, ਪਾ ਵੀ ਸਕਦੇ।
ਹਾਂ, ਸਾਡੇ ਮਾਮੇ ਵਾਲਾ ਵੀ ਆਇਆ ਪਿਆ। ਹੈਲੋ, ਇੱਕ ਗਿਫਟ ਲੈ ਕੇ ਆਈ ਹਾਂ ਤੇਰੇ ਵਾਸਤੇ ਨਾ।
ਸਤਿ ਸ਼੍ਰੀ ਅਕਾਲ ਮਾਸੜ ਜੀ। ਔਰ ਗਿਫਟ ਦੱਸ ਕੀ ਲੈ ਕੇ ਆਈ ਤੇਰੇ ਵਾਸਤੇ?
25 ਤੇ 25 50, ਬੁੱਝ ਕੇ ਦਿਖਾ ਨਾ, ਕਿੰਨੇ ਦਾ ਐਵੇਂ ਦੱਸ ਦੇ।
ਚੀਜ਼ ਕੀ ਹੈ? ਚੀਜ਼ ਕੀ ਹੈ? ਚੀਜ਼ ਕੀ ਹੈ?
ਬੁੱਝ।
ਹੋ ਕਿਸ ਕਾਹਦੇ ਵਾਸਤੇ ਯੂਜ਼ ਹੁੰਦੀ ਹੈ? ਪਾਉਣ ਵਾਸਤੇ ਕਿ ਯੂਜ਼ ਕਰਨ ਵਾਸਤੇ?
ਖਾਣ ਵਾਸਤੇ ਵੀ ਆ, ਪਾਉਣ
ਵਾਸਤੇ ਹੈ। ਖਾਣ ਵਾਸਤੇ, ਪਾਉਣ ਵਾਸਤੇ। ਤਰਬੂਜਾ?
ਨਹੀਂ ਨਹੀਂ, ਤਰਬੂਜਾ ਲੈ ਕੇ ਆਵਾਂਗੀ ਇਹ।
ਬਸ ਬੁੱਝਿਆ, ਪਤਾ ਨਹੀਂ ਕੀ ਲੈ ਕੇ ਆਈ ਹੈ ਕਰਮਨ। ਕਹਿੰਦੀ ਖਾਣ ਵਾਸਤੇ ਵੀ ਲੈ। ਉਹ ਮੇਰੇ ਬੂਟਾਂ ਨੂੰ ਤੋੜਦੀ ਮਗਰ।
ਨਹੀਂ ਤੋੜਦੀ।
ਖਾਣ ਵੇਲੇ ਤਾਂ ਗੁੱਸੇ ਚ ਆਉਂਦੀ ਹੁੰਦੀ ਆ।
ਮੈਂ ਦੇਖੋ।
ਕਿਵੇਂ ਐ?
ਆ ਖੜੀ।
ਖਾਣ ਵੇਲੇ ਗੁੱਸੇ ਚ ਆਉਂਦੀ ਹੁੰਦੀ ਆ।
ਕੀ ਲਈ ਹੈ? ਕਿੱਥੇ ਹੈ?
ਇੱਕ ਮਿੰਟ, ਗੈਸ ਤਾਂ ਕਰੋ।
ਨਾ ਨਾ, ਹਿੱਲਣਾ ਨਹੀਂ ਇੱਥੋਂ। ਸਤਿ ਸ਼੍ਰੀ ਅਕਾਲ ਮਾਸੀ ਜੀ।
ਖਾਣ ਵੇਲੇ ਗੁੱਸੇ ਚ ਆਉਂਦੀ ਹੁੰਦੀ ਹੈ, ਬਾਅਦ ਵਿੱਚ ਕੀ ਆਖੀ ਹੁੰਦੀ ਹੈ? ਪਤਾ ਨਹੀਂ ਬਈ, ਪਿਆਸ ਸਾਡੀ ਪਿਆ ਹੋ ਗਈ।
ਇੱਕ ਮਿੰਟ, ਇੱਕ ਮਿੰਟ।
ਨਹੀਂ, ਦੀਪ ਦੀ ਨਹੀਂ ਆਈ।
ਮੇਰੀ ਘਰ ਮੇਰੀ ਵੀ ਹੈ।
ਨਹੀਂ, ਮੈਂ ਤੈਨੂੰ ਨਹੀਂ ਦੇਖਦੀ, ਮੈਂ ਤਾਂ ਹੋਰ ਕਿਤੇ ਬਾਥਰੂਮ ਚ ਵੜ ਤੇ ਆ ਮੈਂ ਤਾਂ ਕਰਤੀ ਜੁੱਤੀ ਹੈ। ਅੱਛਾ, ਖਾ ਵੀ ਸਕਦੇ। ਉਹ ਮਾਰੀ ਸੋਹਣੀ ਹੈ।
ਕਿਹਦੀ ਲੱਗੀ?
ਬਹੁਤ ਸੋਹਣੀ, ਬਹੁਤ ਸੋਹਣੀ।
ਮੰਮਾ ਨੂੰ ਐ ਸੀ ਮੈਂ ਕੋਈ ਗਿਫਟ ਦਵਾਂ।
ਨਹੀਂ ਨਹੀਂ, ਬਹੁਤ ਸੋਹਣੀ।
ਨਹੀਂ ਤਾਂ ਫੋਟੋ ਮੈਂ ਖਿੱਚ ਕੇ ਲਿਆਈ ਐ।
ਨਹੀਂ ਨਹੀਂ, ਬਹੁਤ ਸੋਹਣੀ।
ਹੁਣ ਖਾ ਲੈ ਇਹਨੂੰ।
ਸਕੂਲ ਵਾਲੇ।
ਪੂਰੀ ਹੈ ਕਿ ਭੇੜੀ ਹੈ? ਪੂਰੀ ਹੈ। ਅਸੀਂ ਤੇਰੀ ਜੁੱਤੀ ਵੀ ਘਰੋਂ ਚੱਕ ਕੇ ਲਿਆਏ, ਨਾਲ ਐ ਮਿਲਾ ਮਿਲਾ ਦੇਖੀ ਗਈ।
ਇੱਕ ਰਵੀ ਨੂੰ ਵੀ ਗਿਫਟ ਮਿਲ ਗਿਆ, ਇੱਕ ਮੈਨੂੰ ਵੀ ਮਿਲ ਗਿਆ। ਦੀਪ, ਤੈਨੂੰ ਨਹੀਂ ਮਿਲਿਆ ਕੁਝ?
ਆਇਆ, ਮੈਂ ਦਿਖਾਵਾਂ ਤੈਨੂੰ ਮੇਰਾ ਗਿਫਟ।
ਵਾਓ, ਸੋਹਣਾ। ਇਹਦੇ ਵਿੱਚ ਪਾਵਰ ਬੈਂਕ ਵੀ ਹੈ ਤੇ ਹੋਰ ਵੀ ਕੁਝ ਹੈ। ਓ, ਫੋਨ ਮਿਲ ਗਿਆ।
ਉਹਨੇ ਤਾਂ ਜਮਾ ਬੇਕਾਰ ਮਿੱਟੀ ਮੁੱਟੀ ਸਾਰਾ ਗਲਾਸ ਗਲੂਸ ਤੋੜ ਰੱਖਿਆ ਸੀਗਾ।
ਅੱਛਾ।
ਮੈਂ ਜਿੰਨੇ ਦਾ ਉਹਦਾ ਕੱਲਾ ਕਵਰ ਆਇਆ, ਮੈਂ ਸਾਰਾ ਫੋਨ ਠੀਕ ਕਰਾ ਲਿਆ।
ਘੈਂਟ ਹੈ, ਘੈਂਟ ਹੈ ਕੰਮ।
ਸੈੱਟ ਆ, ਨਾਲੇ ਕਵਰ ਦੇ।
ਹਾਂ, ਸੋਹਣਾ ਲੱਗਦਾ ਹੈ। ਕੀ ਬਣਾ ਰੱਖਿਆ ਸੀ ਵਿਚਾਰੇ ਨੂੰ?
ਉਹਦਾ ਦੇਖਾ ਦਾ ਟਰਾਂਸਪੇਰੈਂਟ ਜਿਹਾ ਕਵਰ ਹੈਗਾ, ਕੱਲਾ ਹੀ ਫੋਨ।
ਹਾਂ, ਚਿਪ ਜਾਂਦਾ ਉਹਦੇ।
ਪਹਿਲਾਂ ਤਾਂ ਇਹ ਵੀ ਬੈੱਡ ਤੇ ਵਿਚਾਰੇ ਬੈਠ ਕੇ ਚਲਾਉਂਦਾ ਹੋਊਗਾ, ਹੁਣ ਇਹਨੂੰ ਐ ਹੋਊਗਾ ਚੱਲ।
15,000 ਲੱਗਦਾ।
ਹੁਣ ਕੋਈ ਚੱਕਰ ਨਹੀਂ ਆਇਆ, ਚਲਣ ਤੋਂ ਨਾਲ ਬਾਹਲੇ ਟਾਈਮ ਲੱਗ।
ਸਾਡੇ ਦੇਖੋ ਇੱਕ ਤੇ ਉਹ ਸਾਰੇ ਵਿਆਹ ਲੈ।
ਨਹੀਂ, ਹਾਂ।
ਹੁੱਡੀ ਨਾ ਬਥੇਰੇ ਦੇਖੀ ਨੇ।
ਹਾਂ।
ਸਿਉਂ ਕੇ ਲੈ ਜਾਂਦੇ ਹੁੰਦੇ ਆ ਦੋ ਹੁੱਡੀਆਂ।
ਠੰਡ ਲੱਗੀ ਤਾਂ ਪਾ ਲੂੰਗੀ, ਨਹੀਂ ਤਾਂ ਫੜ ਲੂੰਗੀ ਬਾਂਹ ਤੇ ਬਸ। ਹੋਰ ਉਹ ਟੰਗ ਲੂੰਗੀ।
ਤੇ ਦੂਜੀ ਬਾਂਹ ਤੇ ਫੜ ਲਈ ਦੂਜਾ।
ਬਸ।
ਤੇ ਫੈਲ ਵੀ ਫੜੂਗੀ।
ਬਸ। ਨਹੀਂ ਨਹੀਂ, ਬਾਂਹ 'ਚ ਪਾ।
ਫੈਲ ਮੂੰਹ 'ਚ ਫੜ ਲਈ, ਮੂੰਹ ਵੀ ਐ ਕਰਾ।
ਬਸ।
ਚੱਲ ਬਸ।
ਫੈਲ ਮੂੰਹ 'ਚ ਫੜ ਲਈ।
ਹੁਣ ਇਹਨੂੰ ਕੀ ਐ ਕੁਛ ਨਹੀਂ ਹੁੰਦਾ, ਬਾਂਹ ਪਾ ਲੂੰਗੀ। ਹਾਂ, ਹੁਣ ਇਹਨੂੰ ਦੁਬਾਰਾ ਖੋਲਦੇ ਆ। 5.5 ਕਿਲੋ ਕਰਨਾ ਹੈ।
ਇੱਕ ਬੰਨ ਲੂਗੀ, ਇੱਕ ਹੱਥ 'ਚ ਫੜ ਲੂਗੀ।
ਇਹ ਮੈਨੂੰ ਐ ਲੱਗਦਾ ਕਿ ਰਾਹ ਚ ਛੱਡ ਚੁੱਕੀ ਅੱਧੇ ਜਿਹੜੇ।
ਹਾਏ ਹਾਏ, ਐਡੇ ਵੀ ਤੁਸੀਂ ਮੈਨੂੰ ਕਹਾਣੀ ਸਾ ਬਾਹਰ ਜਾਣਾ ਮੈਂ, ਇੱਥੇ ਘੁੰਮਣ ਨਹੀਂ ਚੱਲੀ।
ਉਹਦੇ ਸਿਰੇ ਲੱਗ ਜਾਏਗੀ, ਫਿਰ ਮੈਨੂੰ ਸ਼ਾਂਤੀ ਆਊਗੀ, ਪਰ ਮੈਨੂੰ ਤਾਂ ਐਂ ਲੱਗਦਾ ਵੀ ਘਾਬਰ ਜੂਗੀ ਇਹ।
ਇਹ ਤਾਂ ਮੈਨੂੰ ਲੱਗਦਾ ਜਹਾਜ਼ 'ਚ ਪੁੱਠੀ ਮੁੜੂਗੀ ਮਾਸੀ, ਮੈਂ ਲੱਗੀ ਜਾਂਦਾ।
ਤੇ ਨਾ ਮੁੜੂਗੀ, ਐ ਉੱਡਿਆ ਮੂੰਹ ਤੇ ਬਸ ਐ ਪਹੁੰਚੂਗੀ ਕਿਵੇਂ ਨਾ ਕਿਵੇਂ ਭੂਆ
ਦੀਦੀ, ਹੁਣ ਉਹਦੇ 4.5 ਕਿਲੋ।
ਆ ਗਿਆ ਮੇਰਾ ਪਾਰਟਨਰ, ਮੇਰਾ ਜੀ ਨਹੀਂ ਲੱਗਦਾ ਇਹਦੇ ਬਿਨਾਂ।
ਆ ਜਿਹੜਾ ਆ ਸੁੱਕਿਆ ਦਾ ਨਾ।
ਹਾਂ।
ਗੋਡੇ ਵੜ ਜਾਣਗੇ, ਐਂ ਉਹਨਾਂ ਕਰ ਲਾ, ਫਸ ਜੂਗੀ।
ਓ ਯਾਰ, ਆ ਬੈਗ ਪਾਪਾ ਨੂੰ ਫੜਾ ਦਿੰਦੀ।
ਸਤਿ ਸ਼੍ਰੀ ਅਕਾਲ ਕਿਹਨੇ? ਕੁਛ ਨਹੀਂ ਹੁੰਦਾਗਾ। ਸਤਿ ਸ਼੍ਰੀ ਅਕਾਲ ਨਹੀਂ ਬੁਲਾਈ ਹੈ।
ਤੂੰ ਰਹਿਣ ਦੇ।
ਐਵੇਂ ਰਹਿਣ ਦੇ, ਅਸੀਂ ਇੰਨੇ ਦਿਨਾਂ ਬਾਅਦ ਮਿਲੇ ਆ। ਕਟਿੰਗ ਕਦੋਂ ਕਰਾਉਣੀ ਹੈ ਵਾਲਾਂ ਦੀ?
ਉਹ ਵੀ ਕਰਾਉਣੀ ਆ, ਸ਼ਾਮ ਨੂੰ ਕਰਾ ਲਈ।
ਮੈਨੂੰ ਕਹਿ ਰਹੀ ਇਹਨੂੰ
ਕਿ ਤੂੰ ਵਧਾਉਣੀ ਆ ਉਹਦੇ ਵਾਲ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਹੁਣ ਸਾਰੀਆਂ ਤਿਆਰੀਆਂ ਚੱਲੀ ਜਾਂਦੀਆਂ ਨੂਰ ਦੇ ਬਾਹਰ ਜਾਣ ਦੀਆਂ।
ਯੈਸ।
ਤੇ ਕਰਮਨ ਦੇ ਲੇਅਰ ਬਾਹਰ ਆ ਰਹੇ ਆ।
ਲੇਅਰ ਮੈਂ ਨਾ ਚਪੇ ਕੇ ਆਈ ਸੀਗੀ, ਆਪੇ ਬਾਹਰ ਆ ਰਹੀ ਹੈ।
ਮੈਂ ਸੁਣਿਆ ਤੁਸੀਂ ਜੁੱਤੀ ਲਿਆ ਕੇ ਦਿੱਤੀ ਹੈ ਨੂਰ ਨੂੰ।
ਯੈਸ।
ਉਹਦਾ ਸਰਪ੍ਰਾਈਜ਼। ਤੇ ਇੱਥੇ ਨਾਨਕਿਆਂ ਵੱਲੋਂ ਕੱਲਾ ਉਹਨਾਂ ਦਾ ਮੁੰਡਾ ਆਇਆ ਤੇ ਅਸੀਂ ਦੋਨੇ ਕੁੜੀਆਂ ਆਈਆਂ ਮਾਸੀ ਕਿਉਂ ਆ। ਨੂਰ ਦੇ ਕੱਪੜੇ ਵੈਕਿਊਮ ਕਰਾਉਣ ਜਾ ਰਹੇ ਆ।
ਕਦੇ ਵੀ ਨਾਲ ਜ਼ੋਰ ਬਿਨਾਂ।
ਕਿਵੇਂ? ਇੱਕ ਗੱਲ ਹੈਗੀ ਹੈ, ਜਿੰਨਾ ਅਸੀਂ ਡੱਬ ਵਾਲੀ ਘੁੰਮੇ ਆ ਤੇ ਬਠਿੰਡੇ 'ਚ ਗੇੜੇ ਕੱਢੇ ਆ, ਉਹਨੇ ਅਸੀਂ ਆਪਦੇ ਅਬੋਹਰ 'ਚ ਨਹੀਂ ਕੱਢੇ ਹੋਏ, ਕਿਉਂਕਿ ਰਵੀ ਹੁੰਦਾ ਉੱਥੇ ਤੇ ਅਸੀਂ ਗੇੜੀਆਂ ਤੇ ਗੇੜੀਆਂ ਕੱਢ ਦਿੰਦੇ ਡੱਬ ਵਾਲੀ ਖਾਸ ਕਰਕੇ ਨਾ ਰਵੀ।
ਕਦੇ ਉਸ ਗਲੀ ਚ ਵੜ ਕੇ, ਕਦੇ
ਉਹ ਤਾਂ ਬਸ ਮੂਵੀ ਦੇਖਣ ਗਏ ਸੀ, ਉਹ ਇੱਕ ਸ਼ੂਜ਼ ਲੈਣ ਗਏ ਸੀ।
ਹਾਂ ਵੀ ਜਦੋਂ ਆ ਨੂਰ ਨੇ ਇੱਥੇ ਕੀਤੀ ਸੀਗੀ ਆ ਪੀਟੀ।
ਨਜ਼ਾਰਾ। ਏਰੀਆ।
ਨੂਰ ਦੇ ਨਾਨਕੇ ਵਾਲੇ ਆਏ ਆ ਨੂਰ ਦੀ ਤਿਆਰੀ ਕਰਾਉਣ।
ਜਵਾਕਾਂ ਜਵਾਕਾਂ ਦਾ ਹੁੰਦਾ ਨਜ਼ਾਰਾ ਹੈ।
ਹਾਂ, ਕੋਈ ਵੱਡਾ ਰੋਕਣ ਟੋਕਣ ਵਾਲਾ ਹੈ ਨਹੀਂ, ਪਰ ਪੈਸੇ ਬਾਹਲੇ ਲਾ ਲੈਣਗੇ। ਨਹੀਂ, ਮੰਮੀਆਂ ਤਾਂ ਘੱਟ ਕਰਾ ਹੀ ਲੈਂਦੀਆਂ।
ਫਿਰ ਆਉਂਦਾ ਫਿਰੇਗਾ।
ਹੁਣ ਅਸੀਂ ਪਹੁੰਚੇ ਪਾਵਰ ਬੈਂਕ ਲੈਣ। ਨੂਰ ਦਾ ਪਾਵਰ ਬੈਂਕ ਕਦੇ ਲੋ ਆ ਜਾਂਦਾ।
ਟੇਬਲ ਦਾ ਪੱਧਰ ਤੇ ਹੈਗੀ।
ਅੱਛਾ ਮੈਡਮ, ਤੁਸੀਂ ਕਿਹੜੇ ਕੰਟਰੀ ਤੋਂ ਆਏ ਹੋ?
ਪੰਜਾਬ।
ਕੰਟਰੀ ਪੁੱਛਿਆ ਮੈਡਮ ਜੀ, ਸਟੇਟ ਨਹੀਂ ਪੁੱਛਿਆ ਮੈਂ।
ਇੰਡੀਆ ਕਹਿਣ ਦਾ ਮਨ ਨਹੀਂ ਕਰ ਰਿਹਾ।
ਪੈਨਸਲ ਹੀਲਾ ਨੀ, ਬਾਈਪਾਸ ਨੂੰ ਪੈਲੀ ਲੱਗਦੀ, 1.5 ਕਰੋੜ ਦਾ ਕਿੱਲਾ ਨੀ। ਸ਼ਹਿਰ ਮੋਹਾਲੀ ਕੋਠੀ ਪਾ ਲਈ, ਗੇੜਾ ਸੈਕਟਰ 8 ਕੁੜੇ, ਕਾਰਾਂ ਥਾਰਾਂ ਰੂਬੀ ਕੋਨਾ ਮਰਕਾਂ ਵਾਲੇ ਜੱਟ ਕੁੜੇ।
ਇਹ ਨੰਬਰ ਬਾਈ ਕੀ ਹੈ?
ਹੁਣ ਅਸੀਂ ਚੈੱਕ ਕਰਕੇ ਦੇਖਦੇ ਹਾਂ ਸਹੀ ਹੈ ਜਾਂ ਗਲਤ ਹੈ।
ਖੋਲ ਖੋਲ ਛੇਤੀ ਖੋਲ।
ਬਣਾਈਏ ਨਾ ਨਾ।
ਨਹੀਂ, ਮੈਂ ਤਾਂ ਨਹੀਂ ਬਣਾਈ ਜਾਂਦਾ।
ਐਂ ਖੋਲਦਾ ਪੜਦਾ ਪੂਰਾ।
ਹਾਂ ਹਾਂ, ਕੋਈ ਪ੍ਰੋਬਲਮ ਹੈ। ਹਾਂ, ਸਹੀ ਹੈ।
ਓ ਵਾਓ, ਸੋਹਣਾ ਹੈ।
ਸ਼ੁਕਰ ਹੈ। ਲਾ ਤੂੰ ਚਲਾ।
ਨਾਮ ਦੱਸ ਇਹਦਾ।
ਨੂਰੀ।
ਹਾਏ, ਰੀੜ ਦੀ ਹੱਡੀ ਕੱਢ ਲਈ ਇਹਨਾਂ ਨੇ ਇਹਦੀ।
ਨਾਮ ਕੀ ਹੈ ਓਏ?
ਜਿਹੜਾ ਉੱਥੇ 2 ਕਿਲੋ weight ਹੁੰਦਾ ਨਹੀਂ, ਤੁਸੀਂ ਇਹਦੀ ਰੀੜ ਦੀ ਹੱਡੀ ਕਦੋਂ ਕੱਢੀ?
ਇਹਨਾਂ ਨੇ ਮੇਰੀ ਰੀੜ ਦੀ ਹੱਡੀ ਕੱਢ ਲਈ, ਇੱਕ ਮੇਰੀ ਸੱਜੀ ਅੱਖ ਕੱਢ ਲਈ,
ਆਪਾਂ ਏਅਰਪੋਰਟ ਦੇ ਵਿੱਚ ਵੀ ਜਾ ਸਕਦੇ ਆ ਘਰ ਦੇ।
ਹਾਂ, ਜਾ ਸਕਦੇ।
ਇੱਕ ਇਹਨਾਂ ਨੇ ਮੇਰਾ ਦਿਲ ਕੱਢ ਲਿਆ,
ਕਰਮਨ, ਇਹਨਾਂ ਨੇ ਦਿਲ ਵੀ ਕੱਢ ਲਿਆ।
ਅੱਖ ਵੀ ਕੱਢ ਲਈ, ਰੀੜ ਦੀ ਹੱਡੀ ਵੀ ਕੱਢ ਲਈ।
ਰੁਕ ਜਾ ਦੀਪ।
ਚੁੱਪ ਕਰ ਜਾ, ਬੇਸ ਘਟਾ ਲਾ ਆਪਦੀ।
ਇਹਨਾਂ ਨੇ ਕਿਡਨੀ ਵੀ ਕੱਢ ਕੇ ਨੂਰ ਦਾ ਫੋਨ ਲਿਆ।
ਆਏ।
ਕੋਈ ਨਹੀਂ।
ਸਹੀ ਹੈ ਨਾ?
ਹਾਂ। ਮਾਸਟਰ ਜੀ, ਕੀ ਲਿਆਏ ਹੋ?
ਛਤਰੀ ਆ ਸੋਹਣੀ ਹੈ।
ਵਾਓ, ਲਈ ਲੈ ਕੇ ਬੈਠੀ ਰਵੀ।
ਤੇ
ਰਵੀ ਖੋਲ।
ਹਾਂ, ਸਹੀ ਹੈ।
ਖੋਲ।
ਜਾ ਖੁੱਲਦੀ ਕਿਉਂ ਨਹੀਂ?
ਨਹੀਂ ਤੇਰੇ ਕੋਲ।
ਬਸ।
ਐਨਕਾਂ।
ਪਰ ਮੈਂ
ਫਰਕ ਤਾਂ ਨਹੀਂ ਗਾ ਬਸ।
ਅੱਛਾ ਇਹ
ਆਹ ਬਲੂ ਲਾਈਟ ਹੈ।
ਹਾਂ।
ਸਹੀ ਹੈ।
ਕਾਫੀ।
ਹਰਾ ਦੱਸਦਾ ਹੋਊਗਾ ਨਾ।
ਤੁਸੀਂ ਸੇਮ ਹੀ ਬਣਾ ਲਓ ਕੋਈ ਟ੍ਰਾਇੰਗਲ ਸ਼ੇਪ ਬਣਾ ਲਓ।
ਸੇਮ ਹੀ ਬਣਾ ਲਈ ਨਾ।
ਇੱਧਰ ਚੈੱਕ ਕਰ ਮੇਰੀ ਉਹ
ਅਲੱਗ ਹੈ।
ਫਰਕ ਹੈ ਹਾਂ।
ਮੈਨੂੰ ਸ਼ੇਪ ਸੋਹਣੀ ਲੱਗੀ ਥੋੜੀ, ਨਾਲੇ ਗੋਲ ਨਾਲੋਂ ਚੇਂਜ।
ਨਹੀਂ, ਟ੍ਰਾਇੰਗਲ ਬਣਵਾ ਲੈਂਦੀ, ਨਹੀਂ ਤਾਂ ਵਾਈਬਸ ਵਾਲੀ ਜਿਹੜੀ ਸਨੈਪਚੈਟ ਤੇ ਜਿਹੜੀ।
ਮੀਂਹ ਬਹੁਤ ਆ ਰਿਹਾ।
ਹੈਲੋ ਗਾਇਸ, ਇੱਧਰ ਵਲੌਗ ਚ ਕਰੋ।
Hello guys.
Hello guys.
ਠੀਕ ਹੈ, ਓਕੇ, ਕਰੋ ਗੱਲਾਂ। ਕੀ?
ਹੁਣ ਨਹੀਂ ਹਾਸੀ ਨਹੀਂ ਰੁਕਣੀ।
ਕੀ ਕਹਿੰਦੇ ਹੋ ਮਾਸਟਰ ਜੀ?
ਉਹ ਵੀਡੀਓ ਪੌਜ਼ ਕਰ ਲਈ।
ਓ ਖੋਲ ਕੇ ਦਿਖਾਓ ਜੀ ਪੂਰਾ।
ਅਬ ਬੀਬੀ ਰੋਟੀ।
ਵੈਰੀ ਨਾਈਸ, ਬਹੁਤ ਸੋਹਣਾ। ਥੱਲੋਂ ਸਿੰਪਲ। ਓਕੇ।
ਥੱਲੋਂ ਸਿੰਪਲ, ਹਾਂਜੀ। ਆ ਤਾਂ ਮੰਮਾ ਦੀ ਚੁੰਨੀ ਆ, ਬਣਾ ਲਈ ਉਹਦੇ ਨਾਲ। ਇਹਦੇ ਨਾਲ ਦੇਖਣ ਨੂੰ ਜੀ ਕਰ ਰਹੀ ਹੈ ਮੇਰੀ ਸਲਵਾਰ।
ਵੈਲਵਟ?
ਨਹੀਂ ਨਹੀਂ, ਕਮੀਜ਼ ਆ ਗਈ ਹੈ ਪਲੇਨ।
ਸਹੀ ਹੈ, ਸੋਹਣੀ ਲੱਗਦੀ। ਚੁੰਨੀ।
ਚੁੰਨੀ ਆਸ।
Okay, very nice.
ਆ ਕੀ ਹੋ ਗਿਆ? ਤਰਾਸ਼ ਮਾਰ ਲੂੰਗਾ ਵੀ ਤੁਹਾਡੇ ਪਤਾ ਇੱਕ ਇੱਕ ਪਤਾ ਸਾਨੂੰ ਸਾਰਿਆਂ ਨੂੰ ਮਿਲ ਚੁੱਕਿਆ। ਆ ਕੀ ਹੋ ਗਿਆ ਲੈ?
ਆ ਮੇਰਾ।
ਕੀ ਕਰਿਆ?
ਅਸੀਂ ਆਏ ਇੱਧਰ, ਅਸੀਂ ਸਾਰੇ ਹੁਣ ਜਾ ਰਹੇ ਹਾਂ ਬੀਬੀ ਕੋਲ ਕਿਉਂਕਿ ਬੀਬੀ ਉਦਾਸ ਨਾ ਹੋ ਜਾਏ ਨਾ, ਬਜ਼ੁਰਗ ਹੈ।
ਮੇਰੀ ਚੱਪਲਾਂ ਜੀਆਂ ਕਿੱਧਰ ਗਈਆਂ? ਆ ਪਾ।
ਇਹ ਮੇਰੀਆਂ ਮੇਰੀਆਂ।
ਬੇਬੇ ਇੱਧਰ ਹੈ। ਸਾਰੇ ਨੇ ਲੋਈਆਂ ਦੀਆਂ ਬਲੇਡ ਰੱਖੀ, ਉੱਧਰ ਦੇਖ ਕੇ, ਉੱਧਰ ਦੇਖ, ਉੱਧਰ।
ਇਹ ਨਾ ਛੱਡੋ ਇਹ।
ਇੱਕ ਮਾਮੀ ਜੀ ਨੇ ਨਾ ਜਦੋਂ ਪੀਟੀ ਕਰਨ ਲੱਗੀ ਸੀ, ਗਰਮੀ ਵਾਲਾ ਬੜਾ ਸੋਹਣਾ ਬਣਾਇਆ ਸੀ ਰੰਗ।
ਮਾਸੀ ਨੂੰ ਗੱਲ ਕਰ ਲੈਣ ਦੋ।
ਜਾਓ ਜਾਓ।
ਥੱਲੇ ਬੈਠੀਏ।
ਬੇਬੇ, ਮੈਂ ਪਾਉਂਗਾ ਇੱਥੇ।
ਕੀ ਹੁੰਦਾ ਹੈ?
ਥੱਲੇ ਬਹਿ ਜਾਂਦੀ ਹਾਂ।
ਤਾਰ ਬੇਬੇ ਆ ਗਈ ਤਾਰ।
ਉਹ ਤੇਰੇ ਰਾਤ ਨੂੰ ਹੱਥਾਂ ਉੱਥਾ ਚੜੀ।
ਹਾਂਜੀ, ਚਲੋ ਬੈਠੋ।
ਹੱਥਾਂ ਤਾਂ ਨਹੀਂ, ਪੈਰਾਂ।
ਬੀਬੀ, ਅਸੀਂ ਸੋਚਿਆ ਤੂੰ ਕੱਲੀ ਰਹਿ ਗਈ ਹੋਏਂਗੀ ਤਾਂ।
ਬਾਲਾ ਨਾ ਕਰ, ਮੈਨੂੰ ਹੋ ਹੀ ਜਾਂਦਾ ਇਹਨੂੰ ਵੈਸੇ ਵੀ।
ਆ ਨਾ।
ਗੱਪੀ ਗਰੁੱਪ ਚ ਪਾ ਦੇ ਅਸੀਂ ਤਾਸ਼ ਖੇਡੀ।
ਕਿਸੇ ਦਾ ਕੋਈ ਮਾਫ ਨਹੀਂਗਾ, ਡੰਡ ਤਾਂ ਕੱਢਣੇ ਪੈਣਗੇ।
ਉਹਨਾਂ ਨੇ ਰੱਖ ਦਿੱਤਾ ਸੀ, ਮੈਂ ਬਦਲਿਆ ਹੀ।
ਕਿਹਨੇ ਚੱਲਿਆ ਇਹ?
ਬਦਲਣਾ ਹੀ ਨਹੀਂ ਆਉਂਦਾ ਕਿ ਬਦਲੂਗੀ।
ਤੇਰੇ ਵਾਂਗੂ ਨਹੀਂ ਕਿ YouTube ਤੇ ਦੇਖ ਕੇ ਆਇਆ।
ਲੈ, ਉਹ ਤਾਂ ਸਾਡਾ ਹਾਂ YouTube ਤੇ ਹੈਲਪਰ ਹੈ ਤੇ ਮੋੜਾ ਮੋੜੀ ਹੋਈ ਹੈ ਇੱਥੇ।
ਚੱਕ।
ਮੈਨੂੰ ਪਹਿਲਾਂ ਹੀ ਪਤਾ ਸੀ।
ਪਾਣੀ।
ਤੁਸੀਂ ਤਾਂ ਮੇਰੇ ਤੇ ਗਰੋਹ ਹੀ ਬਣ ਗਏ, ਗ੍ਰਹਿਣ ਹੀ ਲੱਗ ਗਿਆ ਮੈਨੂੰ।
ਚੱਲ ਫਿਰ।
ਛੇਤੀ।
ਰੁਕ ਜਾ ਹੁਣ।
ਇੰਨੀ ਚੋਇਸ ਹੈ ਤੂੰ ਤਾਂ ਫਟਾਫਟ।
ਹੱਥ ਦਾ ਗੱਫਾ ਹੈ।
ਦੇਖ ਲਓ।
ਦਿਖਾ ਵੀ ਦਈਦਾ ਹੁੰਦਾ।
ਰੌਲਾ ਪਾਉਣਾ।
ਨਹੀਂ, ਉਦੋਂ ਕੀ ਗੱਲ ਹੋਈ ਸੀਗੀ ਜਦੋਂ ਮੰਮਾ ਹੋਰੇ ਆਪ ਤਾਂ ਗੱਲਾਂ ਮਾਰਨੋਂ ਹਟਦੇ ਨਹੀਂ ਸੀ ਤੇ ਆਪਾਂ ਨੂੰ ਕਹਿੰਦੇ ਸੀ ਚੁੱਪ ਕਰ ਜਾ। ਤੂੰ ਸੀਗੀ ਇੱਥੇ?
ਪਤਾ ਨਹੀਂ ਮੈਂ।
ਹਾਂ।
ਹਾਂ, ਆਪ ਬਸ ਆਪ ਸੂਟ ਖੋਲ ਕੇ ਬਹਿ ਗਏ ਤੇ ਸਾਨੂੰ ਕਹਿੰਦੇ ਚੁੱਪ ਕਰਕੇ ਬਹਿ ਜਾਓ। ਹਰਮਨ, ਮੇਰੀ ਆਹੀ ਇੱਛਾ, ਮੇਰੀ ਭੈਣ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਹੋਣੀ ਚਾਹੀਦੀ।
ਪੱਤੇ ਕਹਿੰਦਾ ਮੇਰੇ ਲੈ ਲੈ।
ਬੜਾ ਗੰਦਾ ਮੋੜ।
ਕੀ ਕਰਤੀ ਸੀ?
ਇਹ
ਮੇਰੇ ਕੋਲ ਚਾਰ ਪੰਜ ਪੱਤੇ ਸੀ ਤੇ ਤਿੰਨ ਜਾਣੇ ਸੀਗੇ, ਮੈਨੂੰ ਯਾਦ ਹੈ। ਮੇਰੇ ਕੋਲ ਚਾਰ ਪੰਜ ਪੱਤੇ, ਸ਼ਾਇਦ ਦੀਪ ਸੀਗਾ ਪੱਤੇ ਫੜਨ ਵਾਲਾ, ਠੀਕ ਹੈ। ਇਹਦੇ ਕੋਲ ਪੱਤੇ ਤੇ ਸ਼ਾਇਦ ਪਾਪਾ ਸੀ ਜੀ, ਪਾਪਾ ਕੋਲ ਇੱਕ ਪੱਤਾ। ਇਹਨੇ ਮੇਰੇ ਚਾਰ ਪੰਜ ਮੇਰੇ ਫੜ ਲਏ, ਪਾਪਾ ਦੇ ਕੋਲ ਇੱਕ ਪੱਤਾ। ਉਹ ਛੱਡਤਾ, ਮੇਰੇ ਫੜ ਲਏ।
ਪੱਤੇ ਇਕੱਠੇ ਕਰਨ ਦੀ ਇਹਨਾਂ ਦੀ ਜ਼ੋਰ ਲੱਗੇ ਨਾ, ਉਹਨੇ ਵੱਧ ਕਰ ਲਏ। ਦੀਪ, ਤੂੰ ਪਿੱਛੇ ਰਹਿ ਗਿਆ।
ਪੱਤੇ ਲੈ ਲੈ।
ਉਧਰ ਹੀ ਜਾਊਗਾ, ਆਪਾਂ ਥੋੜੀ ਆ।
ਪੱਤਾ ਫੜ ਲੈ, ਪੱਤੇ ਦੇ ਦੋ।
ਕਾਮੂ।
ਮੈਂ ਪੰਜੀ ਸਿੱਟੀ ਨਹੀਂ।
ਕਾਮੂ।
ਸਿੱਟੀ ਹੈ।
ਮੈਂ ਪੰਜੀ ਸਿੱਟੀ ਨਹੀਂ ਜਦੋਂ।
ਪੱਤਾ ਲੈ ਲਾ।
ਦੇ ਦੇ ਹੁਣ, ਹੈ ਹੀ ਨਹੀਂ।
ਲੈ, ਮੇਰੇ ਲੈ ਲੈ। ਮੋੜ ਆਊਗਾ, ਮੋੜ ਆਊਗਾ।
ਇਹ ਇੱਥੇ ਮੋੜ ਆਂਦਾ ਹੋਇਆ।
ਹਾਰ ਗਿਆ, ਹਾਰ ਗਿਆ ਸਾਰੇ, ਮੇਰੇ ਕੋਲ 80 ਆ।
ਰਵੀ, ਰਵੀ ਵਧੀਆ ਸਿਖਾਉਂਦਾ ਰਵੀ।
ਦਿਖਾਈ।
ਡੰਡ ਡੰਡ।
ਤਰਾਸ਼ੀ ਵਿੱਚ ਟੱਪਦੀ ਸੀ।
ਇਹਦਾ ਕਿੰਨਾ ਦਿਲ ਆ ਵੀ ਆ ਵੀ ਨਹੀਂ।
ਉਹ ਅਰੇ ਲੈ।
ਉਹਨੂੰ ਇੱਕ ਨਹੀਂ ਗਲਤ ਮੋੜ ਦਿੱਤਾ, ਦੋ ਗਲਤ ਮੋੜ ਦਿੱਤੇ।
ਸਹੀ ਗੱਲ ਆ, ਮੈਂ ਇੱਕ ਵੀ ਮੋੜ ਨਹੀਂ ਆਉਂਦਾ ਸੀ ਮੈਨੂੰ।
ਫਿਰ ਦੁੱਕੀ ਆਉਂਦੀ ਹੋਈ ਇਧਰੋਂ ਕੀ ਆਏਗਾ?
ਚੌਕੀ ਬਚ ਗਏ, ਯੈਸ।
ਸ਼ੁਕਰ ਹੈ ਕੋਈ ਤਾਂ ਰੰਗ ਚੱਲਿਆ ਐਨੇ ਸਾਰੇ।
ਕੋਈ ਤਾਂ ਟੱਪਿਆ।
ਆਪਸ ਹੀ ਰੱਖੜੀ ਰੱਖੜੀ ਬੰਨੀ।
ਨਹੀਂ ਨਹੀਂ, ਇਹਦਾ ਕੋਈ ਨਹੀਂ ਹੁੰਦਾ, ਮੋੜ ਤੇ ਨਹੀਂ ਆਊਗਾ।
ਆ ਦੋ ਪੱਤੇ ਮੈਨੂੰ ਧੱਕੇ ਨਾਲ।
ਦੀਦੀ।
ਓਏ।
ਇੱਕ ਹੀ ਪੱਤਾ ਆਜੂਗਾ ਤਾਂ ਆਜੂਗਾ।
ਉਹ ਪੰਡਤ ਬੈਠਾ ਬੋਲੂਗਾ।
ਅੰਦਰ ਕੀ ਅੱਖਾਂ ਬੰਦ ਕਰਕੇ ਪੱਤੇ ਨਾ ਦੇਖਣ ਮੈਨੂੰ।
ਠੱਗੀ ਮਾਰੂਗਾ ਤੁਹਾਡੇ ਨਾਲ।
ਉਹਨੇ ਸਾਰੇ ਪੱਤੇ ਦੇਖ ਲਏ ਹੋਣੇ।
ਇਹ ਨਹੀਂ ਮਾਰਦਾ।
ਮੈਂ ਪੱਤੇ ਦੇਖ ਕੇ ਪੱਤੇ ਹੈ।
ਤੇਰੇ ਕੋਲ
ਪੰਡਤ ਨੇ ਮੈਨੂੰ ਆਖਿਆ ਆ ਚੱਲ, ਮਾੜਾ ਪੰਡਤ ਹੈ ਨਾ।
ਚੱਲਦੀ ਕਿਉਂ ਨਹੀਂ ਮਾਰੀ?
ਹੱਥ ਦੁਖਣ ਲੱਗ ਗਿਆ ਮੇਰਾ।
ਓਹੋ।
ਪਰ ਹੋ ਗਿਆ।
ਤੂੰ ਦੱਸ ਦੀਦੀ, ਲੈਣੇ ਆ ਪੱਤੇ?
ਕਿਤੇ ਐ ਨਾ ਕਹਿੰਦੇ ਤੂੰ ਚੱਲਦੇ ਅੱਧੀ ਮੈਂ
ਕਿਸੇ ਨੂੰ ਦਿਖਾ
ਨਹੀਂ ਨਹੀਂ ਰੋਈ, ਆ ਦੇਖ ਇੱਧਰ ਦੇਖ।
ਫਿਰ ਆ ਜੱਚਵਾ ਨੇ ਚੱਲ।
ਕੱਢਤੀਆਂ ਹੋਣੀਆਂ।
ਦੁਖਣ ਲੱਗ ਗਿਆ।
ਹੁਣ ਤਾਂ ਬਹੁਤ ਕੁਝ ਦੁੱਖ ਕਰ ਹੋ ਗਿਆ, ਲੱਤਾਂ ਵੀ ਦੁਖਣ।
ਕਿਸੇ ਨੇ ਵੀ ਉਹਨੂੰ ਹੁਕਮ
ਆ ਬਾਜੀ ਸਹੀ ਚੱਲਣੀ ਹੈ ਨਹੀਂ ਤੇ।
ਆ ਤੇ ਪਹਿਲੀ ਅੱਜ ਕਤਲ ਕਰ ਲੈਣਾ, ਮੁੜ ਕੇ ਕਮਾਈ ਕਰਕੇ ਦਿੰਦੀ ਆ।
ਉਹੀ ਤਾਂ ਚੱਲ।
ਕਮਾਈ ਵਾਲੇ ਬੰਦੇ ਤਾਂ ਉਧਰ ਹੀ ਬੈਠੇ।
ਮੁੜ ਕੇ ਉਹਦੇ ਪੱਤੇ ਫੜ ਲੈਂਦੇ।
ਖੜ ਜਾ।
ਲੈ।
ਆ ਕੀ?
ਨਹੀਂ ਨਹੀਂ, ਕੁਛ ਨਹੀਂ, ਪੱਤਾ ਨਹੀਂ ਟਪਾਇਆ ਮੈਂ, ਪੱਤਾ ਨਹੀਂ।
ਤੁਹਾਡੇ ਵਰਗੀ ਸੋਚ ਹੈ ਨਹੀਂ ਕਿ ਕਿਸੇ ਦੀ।
ਐਕਸਾਈਟਿਡ।
ਟੱਪ ਵੀ ਸਕਦੀ ਹੈ ਇਹ। ਦੇਖੋ, ਪੂਰੇ ਪੂਰੇ ਚਾਂਸ ਹੈ ਟੱਪਣ ਦੇ।
ਆ ਤਾਂ ਛੱਡ।
ਦੋਨੇ ਰੰਗੀਆਂ ਨੇ ਇਹਦੇ ਕੋਲੇ।
ਜੀ, ਇੱਥੇ ਡੋਸ ਆਉਂਦੀ ਹੋਈ, ਰਿਫਰੈਸ਼ਮੈਂਟ
ਪੀਣ ਵਾਲਾ ਹੀ ਹੈ ਬਸ।
ਰਿਫਰੈਸ਼ਮੈਂਟ ਆ ਗਈ, ਪਹਿਲਾਂ ਦੁੱਧ ਪੀ ਲਓ।
ਭਾਂਡੇ ਫਿਰ ਲਿਜਾਣੇ ਹੁੰਦੇ।
Control, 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 control.
ਮੈਨੂੰ ਕਰਦੀ ਹੈ।
ਤੁਹਾਡੇ ਤੇ ਡੋਲਣਾ ਸੀਗਾ ਆ ਪੂਰੇ ਪੰਜ ਕਰ ਯਾਰ ਫੇਡੋ।
ਤੂੰ ਅੱਗੇ ਤੂੰ ਦੁੱਧ ਪੀ।
ਤੂੰ ਹੀ ਲੋਟਾਂ ਦੀ।
ਮੈਂ ਤੇਰੇ ਤੇ ਲਾ ਦੂੰਗੀ।
ਨਾ ਕਰ ਮਾਰਨਾ ਕਿਸੇ ਤੇ ਡਮਾ ਐ ਤਾਂ ਮੇਰੀ ਕੁਰਲੀ ਕਰਕੇ ਤੇਰੇ ਤੇ ਜਾਊਗੀ ਇਹਦੀ। ਕੁਰਲੀ ਕਰਕੇ
ਓਏ ਦੁੱਧ ਪੀਤਾ ਨਹੀਂ ਤੂੰ, ਹੋਰ ਕੂਣੀ ਮਾਰ ਕੇ ਡੋਲੇਗਾ।
ਕੂਣੀ ਮਾਰ ਕੇ ਡੋਲੇਗਾ।
ਤੇਰਾ ਹੀ ਰਹਿ ਗਿਆ।
ਨਹੀਂ, ਰਵੀ ਦਾ ਪਿਆ। ਅੱਜ ਹੋ ਗਿਆ ਮੁਕਾਬਲਾ ਆਮੋ ਸਾਹਮਣੇ, ਸਾਡੀ ਦਿੱਲੀ ਤੁਹਾਡਾ ਆਗਰਾ।
ਆਮੋ ਸਾਹਮਣੇ।
ਚੱਲ ਚਿੜੀਏ ਚੁੜੇ ਵਾਵੇ।
ਚੱਲ ਐਂ ਕਰਦੀ।
ਮੈਂ ਇੱਕ ਦੂਜੇ ਗਲਾਸਾਂ ਇਹ ਦਿੰਦੇ ਦੋਨੇ।
ਆ ਪਹਿਲਾਂ ਇਹਨੂੰ ਹਰਾ ਦਿੰਦਾ, ਮੁੜ ਕੇ ਇਹਨੂੰ ਸਾਥ ਕਰਾ ਦਿੰਦਾ।
ਰਵੀ, ਰਵੀ, ਸੈਡ Song ਲਾ, ਸੈਡ Song, sad Song ਲਾ ਰਵੀ।
ਉਹ ਇਹਨਾਂ ਦੀ ਉਪਲਬਧੀਆਂ ਪਈਆਂ ਮਗਰ।
ਲੈ ਨੋ ਤੇ ਨੈਲਾ ਤੇ ਨੈਲਾ ਆਉਂਦਾ ਇੰਨੇ ਪੱਤਿਆਂ ਨਾਲ ਤੇ ਆ ਬੰਦਾ ਹਾਰਦਾ ਹੋਵੇ। ਇੰਨੇ ਪੱਤਿਆਂ ਨਾਲ ਤਿੰਨ ਪੱਤਿਆਂ ਵਾਲਾ ਬੰਦਾ ਹਾਰਦਾ ਹੋਵੇ। ਐਸਾ ਮੁਕਾਬਲਾ ਮੈਂਨੇ ਕਭੀ ਨਹੀਂ ਦੇਖਾ। ਔਰ ਨੂਰ ਆਪਦਾ ਚਾਈਨੀਜ਼ ਪੱਖਾ ਦਿਖਾਉਂਦੀ ਹੋਈ।
ਸ਼ਾਮ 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 ਸ਼ਾਮ।
ਇੰਨੇ ਪੱਤੇ ਇੱਥੇ ਨਹੀਂ ਪਏ ਜਿੰਨੇ ਨੂਰ ਕੋਲੇ। ਇਹ ਅਸੀਂ ਤੈਨੂੰ ਬਾਹਰ ਜਾਂਦੀ ਨੂੰ ਕੈਸ਼ ਦਿੱਤਾ ਨਾ, ਕੈਸ਼।
ਚਿੜੀਆ ਚਿੜੀਆ ਦੇ।
ਨਾ। ਆ ਕਿਸਾਨੀ ਅੰਦੋਲਨ ਦੇਖ ਕੇ ਨਾ ਚਾਈਨਾ ਦੇ ਪ੍ਰਧਾਨ ਮੰਤਰੀ ਨੇ ਸਪੀਚ ਉਹ ਦਿੱਤਾ ਭਾਸ਼ਣ, ਕਹਿੰਦਾ ਚੋਈ ਹੋਈ।
ਤਿੱਕੀ ਚੌਕੀ। ਤੇ ਕੀ ਦੇਖੀ ਦੀ?
ਮੋਦੀ ਦੀ ਪੂਈ ਪੂਈ।
ਤੂੰ ਪੱਤੇ ਲੈਣੇ ਹੀ ਹੈ ਤਾਂ ਲੈ ਲੈ, ਮੈਂ ਆਖਿਆ ਹੈਗਾ।
ਰੁਕ ਜਾ, ਰੁਕ ਜਾ।
ਇੱਧਰ ਚੂਈ ਮੁਈ ਹੋਈ।
ਲੈ, ਮੈਂ ਤਾਂ ਉਹੀ ਲੈ ਨਾ।
ਚੱਲ ਚੱਲ।
ਮੈਂ ਮੈਂ ਆਖਿਆ ਸੀ ਮੈਨੂੰ ਦੇ ਦੇ।
ਜਿੱਤ ਗਿਆ। ਹੁਣ ਨੂਰ ਵਾਸਤੇ ਟਰੋਫੀ ਲੈ ਕੇ ਆਈ ਜਾਵੇ।
ਮੈਂ
10 ਵੱਜ ਗਏ ਬੱਚਿਓ। ਚਲੋ ਬੁਰਸ਼ ਬਰਸ਼ ਜਿਹਨੇ ਕਰਨਾ, ਦੰਦ ਦੰਦ ਰਗੜਨੇ ਰਗੜ ਲਓ।